ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਇਹ ਵੀਡੀਓ ਜੋ ਅਸੀਂ ਅੱਜ ਸਾਂਝੀ ਕਰਨ ਜਾ ਰਹੇ ਹਾਂ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਅਫਸਰਾਂ ਤੱਕ ਜ਼ਰੂਰ ਪਹੁੰਚਾਉਣਾ, ਕਿਉਂਕਿ ਇੱਕ ਮੁੰਡੇ ਦੀ ਮਿਹਨਤ ਦਾ ਸਵਾਲ ਹੈ। ਉਹ ਨੌਜਵਾਨ ਜਿਸਨੇ ਨਸ਼ਿਆਂ ਤੋਂ ਦੂਰ ਰਹਿ ਕੇ ਚੰਗੇ ਪਾਸੇ ਆਪਣਾ ਨਾਮ ਬਣਾਇਆ, ਪਰਿਵਾਰ ਦਾ ਨਾਮ ਚਮਕਾਇਆ, ਪਰ ਜੋ ਉਸ ਦਾ ਬਣਦਾ ਹੱਕ ਹੈ ਸ਼ਾਇਦ ਉਹ ਉਸ ਨੂੰ ਅਜੇ ਤੱਕ ਨਹੀਂ ਮਿਲ ਪਾਇਆ। ਦੱਸ ਦਈਏ ਕਿ ਇੱਕ ਨੌਜਵਾਨ ਜਿਸਨੇ ਨੈਸ਼ਨਲ ਪੱਧਰ ਤੇ, ਸਟੇਟ ਲੈਵਲ ਤੇ ਕਈ ਮੈਡਲ ਜਿੱਤੇ ਨੇ ਤੇ ਹੁਣ ਉਹ ਮਜਬੂਰ ਹੈ ਇੱਕ ਜੂਸ ਦੀ ਰੇਹੜੀ ਲਗਾਉਣ ਦੇ ਲਈ। ਤਾਂ ਦੱਸ ਦਈਏ ਕਿ ਉਸਦੇ ਵੱਲੋਂ ਇੱਕ ਗੰਨੇ ਦੇ ਰਸ ਦੀ ਰੇਹੜੀ ਲਗਾਈ ਗਈ ਹੈ ਤੇ ਮਿਹਨਤ ਕਰ ਰਿਹਾ, ਪਰ ਨੌਜਵਾਨ ਦਾ ਸ਼ਿਕਵਾ ਹੈ ਕਿ ਉਸ ਨੂੰ ਅਜੇ ਤੱਕ ਕੋਈ ਨੌਕਰੀ ਨਹੀਂ ਮਿਲੀ, ਕਿਉਂਕਿ ਉਸ ਦੇ ਵੱਲੋਂ ਪੰਜਾਬ ਦਾ ਨਾਮ ਚਮਕਾਇਆ ਗਿਆ, ਨੈਸ਼ਨਲ ਪੱਧਰ ਦੇ ਉੱਪਰ ਕਈ ਮੈਡਲ ਜਿੱਤੇ ਗਏ, ਪਰ ਅਜੇ ਤੱਕ ਉਸ ਨੂੰ ਨੌਕਰੀ ਨਹੀਂ ਮਿਲੀ। ਤਾਂ ਦੱਸ ਦਈਏ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਫਾਜ਼ਿਲਕਾ ਦੇ ਪਿੰਡ ਸਾਬੂਆਣਾ ਤੋਂ, ਜਿੱਥੋਂ ਦਾ ਇਹ ਨੌਜਵਾਨ ਜੂਸ ਦੀ ਰੇਹੜੀ ਲਾਉਣ ਦੇ ਲਈ ਮਜਬੂਰ ਹੋਇਆ। ਤੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਮੈਂ ਨੈਸ਼ਨਲ ਪੱਧਰ ਤੇ, ਪੰਜਾਬ ਪੱਧਰ ਤੇ ਕਈ ਮੈਡਲ ਜਿੱਤੇ ਨੇ, ਪਰ ਮੈਨੂੰ ਨਾ ਤਾਂ ਕੋਈ ਨੌਕਰੀ ਮਿਲੀ ਹੈ ਤੇ ਨਾ ਹੀ ਕਿਸੇ ਦੇ ਵੱਲੋਂ ਕੋਈ ਭਰੋਸਾ ਦਿੱਤਾ ਗਿਆ। ਤੇ ਹੁਣ ਅਖੀਰ ਪਰਿਵਾਰ ਦੀਆਂ ਮਜਬੂਰੀਆਂ ਦੇ ਕਾਰਨ ਉਸ ਨੂੰ ਇਹ ਕਦਮ ਚੁੱਕਣਾ ਪਿਆ ਤੇ ਇੱਕ ਗੰਨੇ ਦੇ ਰਸ ਦੀ ਇਹ ਰੇਹੜੀ ਆ ਜਿਹੜੀ ਉਹ ਲਗਾਉਣੀ ਪਈ ਆ। ਤੇ ਇਸ ਨੌਜਵਾਨ ਨੇ ਜੋ ਰੇਹੜੀ ਲਗਾਈ ਆ, ਉਸ ਦੇ ਨਾਲ ਆਪਣੇ ਮੈਡਲ ਨੇ ਜਿਹੜੇ ਉਹ ਵੀ ਉੱਥੇ ਲਗਾ ਕੇ ਰੱਖੇ ਨੇ। ਨੌਜਵਾਨ ਦਾ ਕਹਿਣਾ ਹੈ ਕਿ ਮੇਰੇ ਕੋਲ ਘਰ ਇਸ ਤੋਂ ਵੀ ਜ਼ਿਆਦਾ ਮੈਡਲ ਪਏ ਨੇ, ਮੈਨੂੰ ਲੱਗਿਆ ਕਿ ਮੇਰੇ ਕਿਸੇ ਕੰਮ ਤਾਂ ਨਹੀਂ ਆਉਣੇ, ਪਰ ਇੱਥੇ ਇੱਕ ਰੇਹੜੀ ਦਾ ਮੈਂ ਕੰਮ ਜੋ ਸ਼ੁਰੂ ਕੀਤਾ ਉਸ ਦੇ ਨਾਲ ਮੈਡਲ ਲਗਾ ਲਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਮੈਂ ਇੱਕ ਨੈਸ਼ਨਲ ਲੈਵਲ ਦਾ ਖਿਡਾਰੀ ਹਾਂ ਤੇ ਨੌਕਰੀ ਨਾ ਮਿਲਣ ਦੇ ਕਾਰਨ ਮੈਨੂੰ ਇਹ ਕਦਮ ਚੁੱਕਣਾ ਪੈ ਰਿਹਾ। ਦੱਸ ਦਈਏ ਕਿ ਨੌਜਵਾਨ 22 ਸਾਲ ਦਾ ਹੈ ਅਤੇ ਫਾਜ਼ਿਲਕਾ ਦੇ ਪਿੰਡ ਸਾਬੂਆਣਾ ਦਾ ਰਹਿਣ ਵਾਲਾ ਵਾ, ਪਰ ਨੌਕਰੀ ਨਾ ਮਿਲਣ ਦੇ ਚਲਦਿਆਂ ਘਰ ਦੀਆਂ ਮਜਬੂਰੀਆਂ ਦੇ ਕਾਰਨ ਇਸ ਨੂੰ ਇਹ ਵੱਡਾ ਕਦਮ ਚੁੱਕਣਾ ਪਿਆ ਤੇ ਜੂਸ ਦੀ ਰੇਹੜੀ ਲਗਾ ਕੇ ਜਿੱਥੇ ਇਹ ਆਪਣਾ ਗੁਜ਼ਾਰਾ ਕਰ ਰਿਹਾ, ਉੱਥੇ ਹੀ ਇਸ ਨੂੰ ਮਜਬੂਰੀਆਂ ਦੇ ਕਾਰਨ ਖੇਡਾਂ ਤੋਂ ਵੀ ਦੂਰ ਹੋਣਾ ਪੈ ਗਿਆ। ਤਾਂ 22 ਸਾਲ ਦੀ ਉਮਰ ਦੇ ਵਿੱਚ ਹੀ ਇਸ ਨੌਜਵਾਨ ਦਾ ਦਿਲ ਇੰਨਾ ਕੁ ਟੁੱਟ ਚੁੱਕਿਆ ਕਿ ਹੁਣ ਇਹ ਜਿੱਥੇ ਗਰਾਊਂਡ ਤੋਂ ਦੂਰ ਹੋਇਆ, ਉੱਥੇ ਹੀ ਘਰ ਦੀਆਂ ਮਜਬੂਰੀਆਂ ਦੇ ਲਈ ਮਿਹਨਤ ਕਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ।
ਜੀ, ਮੇਰੇ ਜਿੱਤੇ ਹੋਏ ਮੈਡਲ ਹੈਗੇ ਜੀ, ਮੈਂ ਅਲੱਗ-ਅਲੱਗ ਮਤਲਬ ਸਟੇਟ ਤੋਂ ਮੈਡਲ ਜਿੱਤੇ ਹੋਏ ਜੀ।
ਤੁਸੀਂ ਕਦੋਂ ਤੋਂ ਖੇਡ ਰਹੇ ਹੋ ਔਰ ਕਿਹੜੀ ਖੇਡ ਖੇਡਦੇ ਹੋ ਔਰ ਕਿਹੜੇ ਕਿਹੜੇ ਮੈਡਲ ਤੁਹਾਨੂੰ ਹੁਣ ਤੱਕ ਮਿਲੇ ਨੇ?
ਮੈਂ ਜੀ 2020 ਚ ਗੇਮ ਸਟਾਰਟ ਕੀਤੀ ਸੀ। ਮੈਂ ਐਥਲੈਟਿਕ ਗੇਮ ਖੇਡਦਾ, ਜਿਹਦੇ ਵਿੱਚ ਮੇਰਾ ਇਵੈਂਟ 1500 ਮੀਟਰ ਤੇ 5000 ਮੀਟਰ ਹੈਗਾ ਜੀ। ਉਹਦੇ 'ਚ ਮੈਂ ਆਪਣੀ ਪੰਜਾਬ ਸਟੇਟ 'ਤੇ ਮਤਲਬ 16 ਗੋਲਡ ਮੈਡਲ ਪ੍ਰਾਪਤ ਕੀਤੇ ਹੈ ਜੀ ਤੇ ਮਤਲਬ ਆਲ ਇੰਡੀਆ 'ਤੇ ਮੈਂ ਖੇਡਿਆ ਹੋਇਆ ਜੀ, ਜਿਹਦੇ 'ਤੇ ਮੈਂ ਸਕੂਲ ਗੇਮਸ 'ਤੇ ਇੱਕ ਸਿਲਵਰ ਮੈਡਲ ਹੈਗਾ ਜੀ, ਇੱਕ ਓਪਨ ਕ੍ਰੋਸ ਕੰਟਰੀ ਹੁੰਦੀ ਹੈ 6 ਕਿਲੋਮੀਟਰ, ਉਹਦੇ 'ਚ ਵੀ ਮੇਰਾ ਸੈਕਿੰਡ ਮੈਡਲ ਹੈਗਾ ਜੀ।
ਮਤਲਬ ਨੈਸ਼ਨਲ ਤੇ ਸਟੇਟ ਤੇ ਤੁਸੀਂ ਚੰਗਾ ਖੇਡੇ ਹੋ।
ਹਾਂਜੀ, ਬਹੁਤ ਵਧੀਆ ਪ੍ਰਦਰਸ਼ਨ ਕੀਤਾ ਜੀ।
ਇਹ ਕਿੰਨੇ ਟੋਟਲ ਮੈਡਲ ਹੋਣਗੇ ਜਿਹੜੇ ਤੁਹਾਡੇ ਕੋਲ?
ਇਹ ਤਾਂ ਗਿਣਤੀ ਨਹੀਂ ਜੀ, ਇਹ ਤਾਂ ਕੁਝ ਵੀ ਨਹੀਂ ਕਿ ਗੱਟਾ ਭਰਿਆ ਪਿਆ ਘਰੇ ਨੂੰ। 2 5-7 ਸਾਲ ਹੋ ਗਏ ਮੈਨੂੰ ਗੇਮ ਕਰਦੇ ਨੂੰ।
ਮੈਂ ਜੀ 6 ਸਾਲ ਗੇਮ ਕੀਤੀ ਹੈ ਜੀ, 2019 ਚ ਸਟਾਰਟ ਕੀਤੀ ਤੇ 25 ਚ ਹੁਣੀ ਕਲੋਜ਼ ਕੀਤੀ ਗੇਮ। ਅਸੀਂ ਦੋ ਭਰਾ ਹੈਗੇ ਆ ਜੀ ਤੇ ਮੰਮੀ ਡੈਡੀ, ਅਸੀਂ ਚਾਰ ਮੈਂਬਰ ਘਰੇ। ਇਹ ਤਾਂ ਜੀ ਮਤਲਬ ਇੱਕ ਹਿਸਾਬ ਦੀ ਬੇਰੁਜ਼ਗਾਰੀ ਹੈਗੀ ਜੀ। ਮੈਂ ਬੇਰੁਜ਼ਗਾਰ ਹੈਗਾ ਸੀ ਤੇ ਮੈਂ ਸੋਚਿਆ ਮੈਂ ਕੰਮ ਕੋਈ ਸ਼ੁਰੂ ਕਰਾਂ ਤੇ ਮੈਂ ਕਿਹਾ ਮੈਡਲਾਂ ਦਾ ਮੈਂ ਕੀ ਕਰਾਂਗਾ ਘਰੇ, ਇਹ ਮੈਂ ਸ਼ੋਅ ਲਈ ਰੱਖ ਲੈਂਦੇ ਆਪਾਂ। ਇਹ ਤਾਂ ਮੈਂ ਲਿਖ ਕੇ ਲਾਇਆ ਜੀ ਵੀ ਸਰਕਾਰਾਂ ਮੇਰੇ ਮਤਲਬ ਆਵਾਜ਼ ਸੁਣਨ ਤੇ ਮੈਨੂੰ ਬਸ ਮਤਲਬ ਜੋਬ ਮਿਲੇ। ਮੈਂ ਬਹੁਤ ਵਾਰੀ ਟਰਾਈ ਕੀਤਾ ਜੀ, ਮੈਂ 6-7 ਵਾਰੀ ਮਤਲਬ ਅਲੱਗ-ਅਲੱਗ ਜੋਬ ਲਈ ਟਰਾਈ ਕੀਤਾ ਜੀ, ਪਰ ਕਿਤੇ ਗੱਲ ਨਹੀਂ ਬਣੀ ਜੀ। ਮਤਲਬ ਅੱਜ ਕੱਲ੍ਹ ਫਰੋਡਬਾਜ਼ੀ ਜ਼ਿਆਦਾ ਹੁੰਦੀ ਹੈ ਜੀ। ਸਰ, ਗੱਲ ਐਵੇਂ ਹੈ ਜੀ, ਖੇਡਾਂ ਵੱਲ ਜਾਣ ਦਾ ਮਤਲਬ ਫਾਇਦਾ ਨਹੀਂ ਹੈਗਾ ਜਿਹੜਾ ਮਤਲਬ ਮਿਡਲ ਕਲਾਸ ਜਾਂ ਲੋਅਰ ਕਲਾਸ ਬੰਦਾ ਹੈਗਾ ਜੀ। ਇਹ ਬਸ ਮਤਲਬ ਜਿਨ੍ਹਾਂ ਕੋਲ ਘਰ ਤੇ ਕੋਲ ਮਤਲਬ ਮਹੀਨੇ ਦੀ ਸੈਲਰੀ ਜਿਨ੍ਹਾਂ ਦੀ 80,000 ਜਾਂ ਲੱਖ ਤੋਂ ਉੱਤੇ ਹੋਵੇ ਨਾ, ਉਹ ਬੰਦਾ ਜਾ ਸਕਦਾ, ਵਧੀਆ ਤਰੀਕੇ ਨਾਲ ਗੇਮ ਕਰ ਸਕਦਾ। ਬਾਕੀ ਗੇਮ ਨਾ ਕਰੇ ਤਾਂ ਮੇਰੀ ਇਹ ਰਾਏ ਹੈ। ਬੜੇ ਲੋਕ ਕਹਿਣਗੇ ਵੀ ਤੂੰ ਡੀਮੋਟੀਵੇਟ ਕਰ ਰਿਹਾ ਐਵੇਂ ਉਵੇਂ, ਬਈ ਰੀਅਲ 'ਚ ਗੱਲ ਇਹੀ ਹੈ ਵੀ ਹਾਂ, ਜਿਹਨੇ ਸੈਲਰੀ ਜ਼ਿਆਦਾ ਹੈਗੀ, ਜਿਹਨਾਂ ਘਰ ਚੱਲ ਰਿਹਾ ਵਧੀਆ ਤਰੀਕੇ ਨਾਲ, ਜਿਹੜਾ ਮਤਲਬ ਉਹ ਗੇਮ ਕਰੇ, ਬਾਕੀ ਤਾਂ ਐਵੇਂ ਧੱਕੇ ਖਾਣ ਵਾਲੀ ਗੱਲ ਹੈਗੀ ਜੀ। ਸਹੀ ਗੱਲ ਦੱਸਾਂ, ਮੈਂ 6 ਸਾਲ ਗੇਮ ਕੀਤੀ, ਮੈਨੂੰ ਪਤਾ ਹੈ। ਇਹ ਤਾਂ ਮੈਨੂੰ ਅੱਜ ਦੂਜਾ ਦਿਨ ਹੈਗਾ ਜੀ। ਸਰ, ਮੇਰੇ ਫਾਦਰ ਸਾਹਿਬ ਹੈਗੇ ਨੇ, ਉਹ ਮੇਰਾ ਸਾਥ ਦੇ ਰਹੇ ਆ ਜੀ, ਘਰ ਦੇ ਸਾਥ ਦੇ ਰਹੇ ਆ ਜੀ ਤੇ ਹੋਰ ਇੱਕ ਅੱਧਾ ਦੋਸਤ ਮਿੱਤਰ ਉਹ ਸਾਥ ਦੇ ਰਹੇ ਆ। ਉਹ ਕਹਿੰਦੇ ਤਾਂ ਬਹੁਤ ਕੁਛ ਨੇ, ਪਰ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਵੀ ਮਤਲਬ ਗੇਮ ਕਰਨ ਵਾਸਤੇ ਬਹੁਤ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ। ਉਹ ਪੈਸਿਆਂ ਦੀ ਕਮੀ ਕਿਹੜੀ ਸਾਈਡ ਤੋਂ ਪੂਰੀ ਹੁੰਦੀ ਹੈ, ਹੋ ਨਹੀਂ ਸਕਦੀ ਜੀ। ਸਰ, ਉਹ ਤਾਂ ਗੇਮ ਕਰਨ ਵਾਸਤੇ ਤਾਂ ਦੋ ਕੰਮ ਇੱਕ ਨਾਲ ਨਹੀਂ ਹੁੰਦੇ, ਜਾਂ ਫਿਰ ਗੇਮ ਕਰ ਲਏ ਬੰਦਾ ਜਾਂ ਕੰਮ ਕਰ ਲਏ, ਇੱਕੋ ਹੀ ਕੰਮ ਹੁੰਦਾ ਇੱਕ ਟਾਈਮ ਤੇ। ਮੈਂ ਗੇਮ ਛੱਡ ਚੁੱਕਿਆ ਜੀ ਹੁਣ।
ਫਿਰ ਇਹ ਅੱਛਾ, ਗੇਮ ਛੱਡ ਚੁੱਕੇ?
ਹਾਂਜੀ, ਛੱਡ ਚੁੱਕੀ ਹਾਂ। ਸਰਕਾਰ ਤੋਂ ਇਹ ਡਿਮਾਂਡ ਹੈ ਵੀ ਮੈਨੂੰ ਨੌਕਰੀ ਦਿੱਤੀ ਜਾਵੇ, ਕੋਈ ਨਾ ਕੋਈ ਨੌਕਰੀ ਮਤਲਬ ਦਿੱਤੀ ਜਾਵੇ ਜੀ।
ਇਹ ਫਿਰ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਆਉਣੇ ਹੋ?
ਇਹ ਜੀ ਮੈਂ ਸਵੇਰੇ 10 ਵਜੇ ਤੋਂ ਤੇ ਸ਼ਾਮ ਦੇ 7:30 ਵਜੇ ਤੱਕ ਲਾਣਾ ਰੇਹੜੀ।
ਇੱਥੇ ਆ ਜਾਂਦੇ ਹੋ?
ਹਾਂਜੀ, ਅੱਜ ਦੀ ਤਾਂ ਦੋ ਦੋ 300 400 ਰੁਪਏ ਬਣ ਜਾਂਦੇ। ਸਰਕਾਰਾਂ ਕੁਛ ਨਹੀਂ ਕਰ ਰਹੀ ਜੀ ਇਹ ਮਾਮਲੇ 'ਚ, ਸਰਕਾਰਾਂ ਕੁਛ ਵੀ ਨਹੀਂ ਕਰ ਰਹੀਆਂ ਜੀ।
ਕੀ ਕਹਿ ਸਕਦੇ ਹਾਂ, ਹੁਣ ਆਪਦੇ ਢਿੱਡ ਦੀ ਭੁੱਖ ਬੁਝਾਉਣ ਵਾਸਤੇ ਬੰਦਾ ਕੁਝ ਵੀ ਕਰ ਸਕਦਾ ਹੈ। ਰੇਹੜੀ ਤੇ ਜੂਸ ਵੀ ਵੇਚੂਗਾ, ਕੋਈ ਹੋਰ ਕੰਮ ਵੀ ਕਰੂਗਾ, ਥੱਲੇ ਦਰਜੇ ਦਾ ਕੰਮ ਵੀ ਕਰਨ ਤੇ ਜਾਂਦਾ ਅਗਲਾ ਜਦੋਂ ਆਪਦਾ ਪਰਿਵਾਰ ਪਾਲਦਾ। ਵੇਖ ਕੇ ਤਾਂ ਹੈਰਾਨੀ ਹੁੰਦੀ ਹੈ ਵੀ ਇੰਨੀ ਛੋਟੀ ਉਮਰ ਦੇ ਵਿੱਚ ਬੰਦੇ ਨੇ ਆਹ ਮੈਡਲ ਹਾਸਲ ਕਰ ਕਿਵੇਂ ਲਏ। ਪਰ ਚਲੋ, ਇਹਦੇ ਵਿਚਾਰੇ ਦੇ ਮੁਕੱਦਰ ਹੈ ਜੋ ਕਰਦਾ ਹੈ। ਸਰਕਾਰਾਂ ਨੂੰ ਚਾਹੀਦਾ ਧਿਆਨ ਦੇਣਾ ਇਹਨਾਂ ਵੱਲ। ਵੈਸੇ ਤਾਂ ਯਾਰ ਇਹਨੂੰ ਕੋਈ ਨਾ ਕੋਈ ਮਿਲਣਾ ਚਾਹੀਦਾ ਕੰਮਕਾਰ, ਜੇ ਪੜ੍ਹਿਆ ਲਿਖਿਆ ਇੰਨਾ ਹੈ, ਇੰਨਾ ਕੁਝ ਜਿੱਤਿਆ ਇਹਨੇ, ਸਰਕਾਰ ਨੂੰ ਇਹਦੀ ਯੋਗਤਾ ਅਨੁਸਾਰ ਕਰਨਾ ਚਾਹੀਦਾ। ਮੇਰਾ ਕੰਮ ਆਇਆ ਸੀ ਰਿਟਾਇਰਡ ਕਰਨ ਨੂੰ।
ਇਹ ਜੀ ਬਹੁਤ ਅਸੀਂ ਕੋਸ਼ਿਸ਼ ਕੀਤੀ ਵੀ ਬੱਚਾ ਚਲੋ ਖੇਡ ਮੈਦਾਨ 'ਚ ਉਤਰਿਆ ਹੈ ਤੇ 10 ਰੁਪਏ ਜਿਹੜੇ ਹੈਗੇ ਸੀ ਲਾਏ ਸੀ, ਮੈਂ ਦਿਹਾੜੀ ਦੱਪਾ ਕਰਕੇ ਲਾਏ ਸੀ। ਇਹ 2019 ਤੋਂ 5-6 ਸਾਲ ਹੋ ਗਏ ਗੇਮ ਕਰ ਰਿਹਾ, ਹੁਣ ਹੀ ਛੱਡੀ ਹੈ ਜੀ, 2-4 ਹਫ਼ਤੇ ਹੋਏ ਹੋਣੇ। ਬਾਅਦ 'ਚ ਇਹਨੂੰ ਮੈਂ ਪੈਸੇ ਫੜ ਫੜਾ ਕੇ ਇੱਧਰ ਉੱਧਰ ਕਰ ਕਰਾ ਕੇ ਇਹਨੂੰ ਮੈਂ ਰੇਹੜੀ ਦਵਾਈ। ਇਹ ਮਜਬੂਰੀ ਸਾਡੀ ਘਰ ਦੀ, ਬਿਨਾਂ ਪੈਸਿਆਂ ਦੀ।
ਤੇ ਬੱਚਾ ਕੁਝ ਬਣ ਨਹੀਂ ਸਕਿਆ। ਸਰਕਾਰ ਕੁਝ ਇਹਨੂੰ ਨੌਕਰੀ ਵਗੈਰਾ ਨਹੀਂ ਦਿੱਤੀ। ਜਾਵੇ ਕਿ ਉੱਥੇ ਕੀ ਜਾਵੇ ਜੀ, ਜਾਂ ਉਹ ਪੈਸੇ ਮੰਗਣਗੇ ਜਾਂ ਫਿਰ ਕੋਈ ਹੋਰ ਕੋਈ, ਇੰਨੇ ਕੋਈ ਸਾਡੇ ਕੋਲ ਗੁੰਜਾਇਸ਼ ਨਹੀਂ। ਇਹ ਤਾਂ 100 ਕੁ ਹੈਗੇ, ਘਰੇ ਬਹੁਤ ਪਏ ਆ ਜੀ, ਤੇ ਬਹੁਤ ਤੇ ਬਹੁਤ ਇਹਨੇ ਨਾਮ ਰੋਸ਼ਨ ਕੀਤਾ ਸੀ ਮੇਰਾ ਵੀ, ਸਾਰੇ ਪਰਿਵਾਰ ਦਾ, ਪਰ ਉਹਦੇ ਵਿੱਚ ਕੁਝ ਹਾਸਲ ਨਹੀਂ ਹੋਇਆ। ਨੌਕਰੀ ਦੇ ਰਹੇ ਉਹ ਪੈਸਿਆਂ ਨੂੰ ਦੇ ਰਹੇ ਹੋਣੇ ਆਪਾਂ ਨੂੰ।
ਜੀ।